श्री गुरु साहिब जी सुहि महल्ला पंजाब जिसके सिर ऊपर तो स्वामी सो दुख कैसा पावे बोल न जाने माया मत मरता मरना चीत दबावे जिसके सिर ऊपर तू स्वामी सो दुख कैसा رب رائے تری بہو کچھ جگ نہیں بے رو جو رنگ رکھے سومی ਨਿਕਾ ਜਨਮ ਮਰਨ ਦੁੱਖ ਨਸਾ ਤੇਰੀ ਬਖਸ਼ ਨਮੇਟੇ ਕੋਈ ਸਤਿਗੁਰੂ ਦਾ ਦਿਲਸਾ ਨਾ ਤੇ ਆਏ ਸੁਖ ਫਲ ਭਰੇ ਨਾ ਆਠ ਪਹਿਰੇ ਆ ਲਾਤੇ ਚੜ੍ਹ ਤੇ ਪਰਵਸੇ ਪੰਚਿੰਦ ਉਸਲੇ ਸਤੈ ਗਿਆਨ ਦਿੱਤਿਆ ਕਿਛ ਕਰਮ ਨ ਜਾਣ ਸਰਨ ਜਾਣ ਤੇ ਨੀ ਸਭ ਤੇ ਬੰਦਾ ਸਤਗੁਰੂ ਯਾਨ ਕੀਛ ਕਰੰ ਮਨ ਜਾਣਾ ਸਰਨ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਦਾਤਿਕ ਜਿਨ ਕਰ ਲਾਖੀ ਮੇਰੀ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕੀ ਫਤ